ਬੀਤੀ ਰਾਤ ਚਮਕੌਰ ਸਾਹਿਬ ਦੇ ਨਜ਼ਦੀਕ ਪਿੰਡ ਪਿੱਪਲ ਮਾਜਰਾ ਦੇ ਵਿੱਚ ਹੋਈ ਲ/ੜਾਈ ਦੇ ਵਿੱਚ ਤਿੰਨ ਨੌਜਵਾਨ ਜ਼ਖਮੀ ਹੋ ਗਏ। ਦੱਸ ਦਈਏ ਕਿ ਆਏ ਦਿਨ ਲੜਾਈਆਂ ਦੇ ਵਿੱਚ ਵਾਧਾ ਹੀ ਦੇਖਣ ਨੂੰ ਮਿਲਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਜ਼ਖਮੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹ ਆਪਣੀ ਗੱਡੀ ਦੇ ਵਿੱਚ ਮੋਰਿੰਡੇ ਤੋਂ ਕਿਤੇ ਜਾ ਰਹੇ ਸਨ ਕਿ ਉਕਤ ਪਿੰਡ ਦੇ ਵਿੱਚ ਕੁਝ ਨੌਜਵਾਨਾਂ ਨੇ ਉਹਨਾਂ ਦੀ ਗੱਡੀ ਤੇ ਹਮਲਾ ਕਰਕੇ ਗੱਡੀ ਭੰਨ ਦਿੱਤੀ ਅਤੇ ਗੱਡੀ ਦੇ ਵਿੱਚ ਸਵਾਰ ਨੌਜਵਾਨਾਂ ਨੂੰ ਮਾਰੂ ਹਥਿਆਰਾਂ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਅਤੇ ਹਮਲਾਵਰ ਉਕਤ ਨੌਜਵਾਨ ਦੇ ਗਲ ਦੇ ਵਿੱਚ ਪਈ ਸੋਨੇ ਦੀ ਚੈਨੀ ਅਤੇ ਨਗਦੀ ਲੈ ਕੇ ਵੀ ਫਰਾਰ ਹੋ ਗਏ। ਉਧਰ ਇਸ ਮੌਕੇ ਡਾਕਟਰਾਂ ਦੇ ਵੱਲੋਂ ਉਕਤ ਨੌਜਵਾਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਐਮਐਲਆਰ ਕੱਟ ਦਿੱਤੀ ਗਈ ਹੈ। ਇਸ ਸੰਬੰਧੀ ਜਦੋਂ ਮੌਕੇ ਤੇ ਤਫਤੀਸ਼ੀ ਅਫਸਰ ਥਾਣੇਦਾਰ ਜਸਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਮੁਜਰਮਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਰਾਤੀ ਜਿਹੜਾ ਝਗੜਾ ਹੋਇਆ ਜੀ ਪਿੱਪਲ ਮਾਜਰੇ, ਇਹਦੇ ਵਿੱਚ ਕੀ ਕਾਰਵਾਈ ਕੀਤੀ ਹੈ ਜੀ ਹੁਣ ਤੱਕ ਅਤੇ ਕਿੰਨੇ ਬੰਦੇ ਜ਼ਖਮੀ ਆ?
ਇਹਦੇ ਵਿੱਚ ਨਾ ਜੀ ਇੱਕ ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿੱਪਲ ਮਾਜਰੇ ਝਗੜਾ ਹੋਇਆ ਹੈ। ਅਸੀਂ ਰਾਤੀ ਵੀ ਮੌਕੇ 'ਤੇ ਗਏ ਸੀ, ਲੇਕਿਨ ਰਾਤੀ ਉੱਥੇ ਕੋਈ ਬੰਦਾ ਤਾਂ ਮੌਜੂਦ ਨਹੀਂ ਸੀਗਾ, ਕੋਈ ਜ਼ਖਮੀ ਵਗੈਰਾ, ਲੇਕਿਨ ਉੱਥੇ ਗੱਡੀ ਦੇ ਸ਼ੀਸ਼ੇ ਟੁੱਟੇ ਹੋਏ ਜ਼ਰੂਰ ਪਏ ਸੀਗੇ ਅਤੇ ਪਿੰਡ ਦੇ ਲੋਕਾਂ ਤੋਂ ਪਤਾ ਕੀਤਾ ਗਿਆ, ਜਿਨ੍ਹਾਂ ਨੇ ਦੱਸਿਆ ਵੀ ਇਹ ਦੋ ਪਾਰਟੀਆਂ ਇੱਥੇ ਆਈਆਂ ਸੀ, ਪਰ ਆਪਸ ਵਿੱਚ ਝਗੜਾ ਕਰਕੇ ਆਪ ਚਲੇ ਗਈਆਂ ਵਾਪਸ।
ਸਰ, ਇਹ ਜਿਹੜੇ ਤੀਜੇ ਦਿਨ ਇਹ ਲੜਾਈਆਂ ਹੋ ਰਹੀਆਂ ਨੇ ਜੀ, ਲੋਕਾਂ ਦਾ ਕਹਿਣਾ ਕਿ ਪੁਲਿਸ ਵੱਲੋਂ ਠੋਸ ਕਾਰਵਾਈ ਨਹੀਂ ਕੀਤੀ ਜਾਣੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਹੈ ਨਹੀਂ ਜੀ। ਜਿੱਦਾਂ ਜਿੱਦਾਂ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ, ਬਿਲਕੁਲ ਕਾਰਵਾਈ ਕੀਤੀ ਜਾਂਦੀ ਹੈ, ਜਾਇਜ਼ ਕਾਰਵਾਈ ਕੀਤੀ ਜਾਂਦੀ ਹੈ ਮੈਰਿਟ ਦੇ ਆਧਾਰ 'ਤੇ। ਇੱਦਾਂ ਦੀ ਕੋਈ ਗੱਲ ਹੈ ਨਹੀਂ। ਜਦੋਂ ਮੈਂ ਜਿਵੇਂ ਡਾਕਟਰ ਸਾਹਿਬ ਦੀ ਰਿਪੋਰਟ ਮਿਲਦੀ ਹੈ, ਆਪਾਂ ਕਾਰਵਾਈ ਕਰਦੇ ਹਾਂ ਜੀ।
ਬੀਤੀ ਰਾਤ ਚਮਕੌਰ ਸਾਹਿਬ ਦੇ ਨਜ਼ਦੀਕ ਪਿੰਡ ਪਿੱਪਲ ਮਾਜਰਾ ਦੇ ਵਿੱਚ ਹੋਈ ਲ/ੜਾਈ ਦੇ ਵਿੱਚ ਤਿੰਨ ਨੌਜਵਾਨ ਜ਼ਖਮੀ ਹੋ ਗਏ। ਦੱਸ ਦਈਏ ਕਿ ਆਏ ਦਿਨ ਲੜਾਈਆਂ ਦੇ ਵਿੱਚ ਵਾਧਾ ਹੀ ਦੇਖਣ ਨੂੰ ਮਿਲਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਜ਼ਖਮੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹ ਆਪਣੀ ਗੱਡੀ ਦੇ ਵਿੱਚ ਮੋਰਿੰਡੇ ਤੋਂ ਕਿਤੇ ਜਾ ਰਹੇ ਸਨ ਕਿ ਉਕਤ ਪਿੰਡ ਦੇ ਵਿੱਚ ਕੁਝ ਨੌਜਵਾਨਾਂ ਨੇ ਉਹਨਾਂ ਦੀ ਗੱਡੀ ਤੇ ਹਮਲਾ ਕਰਕੇ ਗੱਡੀ ਭੰਨ ਦਿੱਤੀ ਅਤੇ ਗੱਡੀ ਦੇ ਵਿੱਚ ਸਵਾਰ ਨੌਜਵਾਨਾਂ ਨੂੰ ਮਾਰੂ ਹਥਿਆਰਾਂ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਅਤੇ ਹਮਲਾਵਰ ਉਕਤ ਨੌਜਵਾਨ ਦੇ ਗਲ ਦੇ ਵਿੱਚ ਪਈ ਸੋਨੇ ਦੀ ਚੈਨੀ ਅਤੇ ਨਗਦੀ ਲੈ ਕੇ ਵੀ ਫਰਾਰ ਹੋ ਗਏ। ਉਧਰ ਇਸ ਮੌਕੇ ਡਾਕਟਰਾਂ ਦੇ ਵੱਲੋਂ ਉਕਤ ਨੌਜਵਾਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਐਮਐਲਆਰ ਕੱਟ ਦਿੱਤੀ ਗਈ ਹੈ। ਇਸ ਸੰਬੰਧੀ ਜਦੋਂ ਮੌਕੇ ਤੇ ਤਫਤੀਸ਼ੀ ਅਫਸਰ ਥਾਣੇਦਾਰ ਜਸਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਮੁਜਰਮਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਰਾਤੀ ਜਿਹੜਾ ਝਗੜਾ ਹੋਇਆ ਜੀ ਪਿੱਪਲ ਮਾਜਰੇ, ਇਹਦੇ ਵਿੱਚ ਕੀ ਕਾਰਵਾਈ ਕੀਤੀ ਹੈ ਜੀ ਹੁਣ ਤੱਕ ਅਤੇ ਕਿੰਨੇ ਬੰਦੇ ਜ਼ਖਮੀ ਆ?
ਇਹਦੇ ਵਿੱਚ ਨਾ ਜੀ ਇੱਕ ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿੱਪਲ ਮਾਜਰੇ ਝਗੜਾ ਹੋਇਆ ਹੈ। ਅਸੀਂ ਰਾਤੀ ਵੀ ਮੌਕੇ 'ਤੇ ਗਏ ਸੀ, ਲੇਕਿਨ ਰਾਤੀ ਉੱਥੇ ਕੋਈ ਬੰਦਾ ਤਾਂ ਮੌਜੂਦ ਨਹੀਂ ਸੀਗਾ, ਕੋਈ ਜ਼ਖਮੀ ਵਗੈਰਾ, ਲੇਕਿਨ ਉੱਥੇ ਗੱਡੀ ਦੇ ਸ਼ੀਸ਼ੇ ਟੁੱਟੇ ਹੋਏ ਜ਼ਰੂਰ ਪਏ ਸੀਗੇ ਅਤੇ ਪਿੰਡ ਦੇ ਲੋਕਾਂ ਤੋਂ ਪਤਾ ਕੀਤਾ ਗਿਆ, ਜਿਨ੍ਹਾਂ ਨੇ ਦੱਸਿਆ ਵੀ ਇਹ ਦੋ ਪਾਰਟੀਆਂ ਇੱਥੇ ਆਈਆਂ ਸੀ, ਪਰ ਆਪਸ ਵਿੱਚ ਝਗੜਾ ਕਰਕੇ ਆਪ ਚਲੇ ਗਈਆਂ ਵਾਪਸ।
ਸਰ, ਇਹ ਜਿਹੜੇ ਤੀਜੇ ਦਿਨ ਇਹ ਲੜਾਈਆਂ ਹੋ ਰਹੀਆਂ ਨੇ ਜੀ, ਲੋਕਾਂ ਦਾ ਕਹਿਣਾ ਕਿ ਪੁਲਿਸ ਵੱਲੋਂ ਠੋਸ ਕਾਰਵਾਈ ਨਹੀਂ ਕੀਤੀ ਜਾਣੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਹੈ ਨਹੀਂ ਜੀ। ਜਿੱਦਾਂ ਜਿੱਦਾਂ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ, ਬਿਲਕੁਲ ਕਾਰਵਾਈ ਕੀਤੀ ਜਾਂਦੀ ਹੈ, ਜਾਇਜ਼ ਕਾਰਵਾਈ ਕੀਤੀ ਜਾਂਦੀ ਹੈ ਮੈਰਿਟ ਦੇ ਆਧਾਰ 'ਤੇ। ਇੱਦਾਂ ਦੀ ਕੋਈ ਗੱਲ ਹੈ ਨਹੀਂ। ਜਦੋਂ ਮੈਂ ਜਿਵੇਂ ਡਾਕਟਰ ਸਾਹਿਬ ਦੀ ਰਿਪੋਰਟ ਮਿਲਦੀ ਹੈ, ਆਪਾਂ ਕਾਰਵਾਈ ਕਰਦੇ ਹਾਂ ਜੀ।